इज्जत बढाणियां सीनियर ਦਾ ਰਿਗਾਰਡ ਕਰਨੇ ਇੱਜ਼ਤ ਕਰਨੀ ਹੈ ਜੂਨੀਅਰਜ਼ ਨਾਲ ਪਿਆਰ ਕਰਨਾ ਹੈ ਜੇ ਕੋਈ ਸਿੱਖਣ ਆਉਂਦਾ ਸਿਖਾਉਣਾ ਹੈ ਜੇ ਕੋਈ ਪੁੱਛਣ ਆਉਂਦਾ ਦੱਸਣਾ ਇਨਵੈਸਟੀਗੇਸ਼ਨ ਤਾਂ ਹੈ ਹੀ ਇਹ ਚੀਜ਼ ਪੁੱਛਣਾ ਤੇ ਦੱਸਣਾ ਤੇ ਫਿਰ ਉਹਨੂੰ ਨੋਟ ਕਰਨਾ ਬਹੁਤ ਸਾਰੀਆਂ ਐਗਜ਼ਾਮਪਲਾਂ ਦੁਨੀਆ ਪਰ ਦੀਆਂ ਹਜੇ ਪਈਆਂ ਨੇ ਜਿੱਥੇ ਬੜੀ ਦੇਰ ਦੇਰ ਬਾਅਦ ਵੀ ਇਨਸਾਫ ਹੋਇਆ ਕਈ ਸਾਲ ਵੀ ਲੱਗੇ ਪਰ ਕਿਤੇ ਨਾ ਕਿਤੇ ਕੋਈ ਨਾ ਕੋਈ ਕਲੂ ਮਿਲ ਹੀ ਜਾਂਦਾ ਪਰ ਜੇ ਇਨਵੈਸਟੀਗੇਸ਼ਨ ਅਫਸਰ ਦੀ ਨੀਅਤ ਸਾਫ਼ ਹੋਵੇ ਤਾਂ ਬਿਲਕੁਲ ਹੋ ਜਾਂਦਾ ਉਹਦੇ ਨਾਲ ਇਨਸਾਫ਼ ਮਿਲ ਜਾਂਦਾ ਹੈ ਪਰਿਵਾਰ ਨੂੰ ਕੋਈ ਕੁਐਜ਼ੂਐਲਟੀ ਹੋ ਗਈ ਇਨਵੈਸਟੀਗੇਸ਼ਨ ਤੁਹਾਡੇ ਕੋਲੇ ਆ ਗਈ ਸਕੂਨ ਮਿਲ ਜਾਂਦਾ ਹੈ ਪਰਿਵਾਰ ਨੂੰ ਚਲੋ ਜੋ ਹੋਣਾ ਸੀ ਉਹ ਤਾਂ ਹੋ ਗਿਆ ਪਰ ਚਲੋ ਘਟੂ ਘਟ ਜਿਹੜਾ ਦੋਸ਼ੀ ਸੀ ਉਹ ਤਾਂ ਕਿਤੇ ਸਜ਼ਾ ਭੁਗਤ ਤੱਕ ਘਟੂ ਘਟ ਉਹ ਤਾਂ ਨਹੀਂ ਜ਼ਿੰਦਗੀ 'ਚ ਇਸ ਤਰ੍ਹਾਂ ਖੁਸ਼ੀਆਂ ਮਨਾ ਰਿਹਾ ਹੋਊਗਾ ਕਿ ਸਾਡਾ ਘਰ ਬਰਬਾਦ ਕਰਕੇ ਆਪਦਾ ਹੋ ਖੁਸ਼ੀ ਮਨਾਵੇ ਸੋ ਆਪਣਾ ਹੀ ਫਰਜ਼ ਬਣਦਾ ਸਾਰਿਆਂ ਦਾ ਮੈਂ ਤਾਂ ਪੂਰੀ ਦੁਨੀਆ ਚ ਗਿਆ ਆ ਨਿਊਜ਼ੀਲੈਂਡ ਤੋਂ ਲੈ ਕੇ ਕੈਲੀਫੋਰਨੀਆ ਦੇ ਬੈਸਟ ਕੋਸਟ ਤੱਕ ਦੁਨੀਆ ਸਾਰੇ ਕਿਤੇ ਸ਼ੋਅ ਕੀਤੇ ਗਏ ਆ ਪ੍ਰੀਡ ਕੀਤਾ ਹਰ ਇੱਕ ਦਾ ਪੁਲਿਸ ਸਿਸਟਮ ਵੀ ਰੀਡ ਕੀਤਾ ਹੁਣ ਆਪਾਂ ਇੱਕ ਨਵੀਂ ਪੁਲਿਸ ਬਣਾ ਰਹੇ ਆ ਐਸਐਸਐਫ 26 ਜਨਵਰੀ ਨੂੰ ਹੈ ਕਣ 26 ਜਨਵਰੀ ਨੂੰ ਦਾ ਉਦ ਘਟਣਾ ਕਿਉਂਕਿ ਟ੍ਰੇਨਿੰਗ ਚੱਲ ਰਹੀ ਆ ਬਸ ਟ੍ਰੇਨਿੰਗ ਖਤਮ ਹੋ ਜੂਗੀ ਕਪੂਰਥਲੇ ਟ੍ਰੇਨਿੰਗ ਚੱਲ ਰਹੀ ਹੈ बीएपी2 लेजवान ਤੇ 129 ਅਸੀਂ ਗੱਡੀਆਂ ਟੋਇਟਾ ਹਿਲਿਕਸ ਜਿਹੜੀਆਂ ਦੁਬਈ ਦੀ ਪੁਲਿਸ ਕੋਲੇ ਨੇ 37 ਲੱਖ ਤੇ ਲਗਭਗ ਇੱਕ ਗੱਡੀ ਦਾ ਰੇਟ ਬਿਲਕੁਲ ਟਰੱਕ ਆ ਵੱਡਾ ਉਹ ਫੋਰਚੂਨਰ ਵੀ ਹੈ ਪਿੱਛੇ ਉਹਦੇ ਪਿਕਅਪ ਜਿਹੜਾ ਹੁੰਦਾ ਡਾਲਾ ਉਹ ਵੀ ਹੈ ਤੇ ਕੰਪਿਊਟਰ ਲੱਗੇ ਹੋਣਗੇ ਨਵੀਂ ਬ੍ਰਾਂਡ ਨਿਊ ਵਰਦੀ ਔਰ ਰਿਫਲੈਕਟਰ ਲੱਗੇ ਹੋਏ ਵਰਦੀ ਤੇ ਇਥੇ ਕੈਮਰਾ ਲੱਗਿਆ ਹੋਇਆ ਹੈ ਗੱਡੀ 'ਚ ਦੋਨੇ ਪਾਸੇ ਕੈਮਰਾ ਲੱਗਿਆ ਹੋਇਆ ਹੈ ਸੜਕ 'ਤੇ ਰਹਿਣਾ ਜੇ ਆ ਮੈਂ ਆ ਜਾਉਂਦੇ ਹੁਣ ਜਦੋਂ ਮੈਨੂੰ ਡੀਜੀ ਸਰ ਨੂੰ ਮਿਲਿਆ ਜੇ ਕਿਤੇ ਉਹ ਥੋੜਾ ਜਿਹਾ ਪਹਿਲਾਂ ਕਿਤੇ ਚਲ ਟ੍ਰੇਨਿੰਗ ਲੇਟ ਹੋਈ ਗੱਡੀਆਂ ਲੇਟ ਮਿਲੀਆਂ ਜੇ ਕਿਤੇ ਐਸਐਸਐਫ ਅੱਜ ਹੁੰਦੀ ਤਾਂ ਅੱਜ ਉਹ ਪੀਏਪੀ ਵਾਲੇ ਜਵਾਨ ਬਚ ਸਕਦੇ ਸੀ ਕਿਉਂਕਿ ਟਰਾਲਾ ਖੜਾ ਸੀਗਾ ਉਹ ਇਹੀ ਕੰਮ ਐਸਐਸਐਫ ਨੇ ਕਰਨਾ ਜੋ ਕੋਈ ਟਰਾਲੀ ਟਰਾਲਾ ਕੋਈ ਗੱਡੀ ਖਰਾਬ ਹੋਈ ਖੜੀ ਆ ਉਹਨੂੰ ਸਾਈਡ 'ਤੇ ਕਰਨਾ ਹੈ ਤੇ ਜਦੋਂ ਸੜਕ ਤੇ ਪੁਲਿਸ ਰਹੂਗੀ ਹਰ 30 ਕਿਲੋਮੀਟਰ ਦੇ ਰੇਡੀਅਸ ਇੱਕ ਗੱਡੀ ਤੁਹਾਨੂੰ ਮਿਲੂਗੀ ਆਉਂਦੀ ਜਾਂਦੀ ਤਾਂ ਕੰਟਰੋਲ ਰਹੂਗੀ ਸਪੀਡ ਤੇ ਨਾਲ ਉਹਨਾਂ ਕੋਲੇ ਗੈਸ ਕਟਰ ਆਰੀ ਦਾ ਬਲੇਡ ਤੇ ਲੇਟੈਸਟ ਸਮਾਨ ਸਾਰਾ ਤੇ ਨਾਲ ਟਰੋਮਾ ਸੈਂਟਰ ਜਾਂ ਹਸਪੀਟਲ ਜਿਹੜਾ ਨੇੜੇ ਪੈਂਦਾ ਉਹਦੇ ਨਾਲ ਅਟੈਚ ਹੋਊਗਾ ਉਹ ਹੋ ਸਕਦਾ ਐਕਸੀਡੈਂਟ ਹੋਇਆ ਰ ਆਪਣਾ ਕਰੇ ਤੇ ਨਾਲ ਦੀ ਨਾਲ ਕੱਢ ਕੇ ਜ਼ਖਮੀਆਂ ਨੂੰ ਹੋ ਸਕਦਾ ਪਿੱਛੇ ਜਾਣਾ ਪਵੇ ਜੀ ਕਿ ਪਿੱਛੇ ਵਾਲਾ ਹਸਤਾਲ ਸਿਰਫ 2 ਕਿਲੋਮੀਟਰ ਹੈ ਅਗਲਾ 10 ਕਿਲੋਮੀਟਰ ਹੈ ਮੈਂ ਜਦੋਂ ਐਮਪੀ ਸੀਗਾ ਉਦੋਂ ਮੈਂ ਡਾਟਾ ਕਢਾਇਆ ਸੀ ਉਦੋਂ 14 ਸੀ ਹੁਣ ਰਾਜ ਸਾਹਿਬ ਬੈਠੇ ਮੇਰੇ ਕੱਲ ਬਾਦ ਗਏ ਕਾਫੀ ਮਤਲਬ 17 18 ਦੀ ਐਵਰੇਜ ਹੈ ਪਰ ਡੇ ਔਨ ਦਾ ਸਪੌਟ ਡੈਥ ਪੰਜਾਬ ਚ ਨੰਬਰ 1 ਇਨ ਕੰਟਰੀ ਕਿਉਂਕਿ ਗੱਡੀਆਂ ਪੰਜਾਬੀਆਂ ਕੋਲ ਵੱਡੀਆਂ ਨੇ ਸੜਕਾਂ ਬਹੁਤ ਸੋਹਣੀਆਂ ਨੇ ਸਪੀਡ ਚਲਾਉਣ ਦੇ ਆਦੀਆਂ ਆ ਸਪੀਡ ਤੇ ਸੋ ਇਸ ਕਰਕੇ ਐਕਸੀਡੈਂਟਾਂ ਚ ਜਿਹੜੀਆਂ ਮੌਤਾਂ ਨੇ ਉਹ ਸਭ ਤੋਂ ਬਾਅਦ 18 ਪਰ ਡੇ ਔਨ ਦਾ ਸਪੌਟ 18 ਨੂੰ ਲਾ ਲਓ 3 ਨਾਲ ਗੁਣਾ ਕਰ ਲਓ 540 500 ਪਰ 12 ਨਾ ਕਰੋ ਮਤਲਬ 64 650 ਬੰਦਾ ਇੱਕ ਸਾਲ 'ਚ ਅਣਾਈ ਅਣ ਹੋਈ ਮੌਤ ਮਰ ਰਿਹਾ ਤੇ ਹੁਣ ਫਰਵਰੀ 1 ਫਰਵਰੀ ਤੋਂ ਤੁਹਾਨੂੰ ਬਿਲਕੁਲ ਐਕਟਿਵ ਮੋਡ 'ਚ ਨਜ਼ਰ ਆਊਗੀ ਐਸਐਸਐਫ ਤਾਂ ਫਰਵਰੀ ਤੋਂ ਅਸੀਂ ਤੁਹਾਨੂੰ ਦੱਸਣ ਲੱਗ ਜਾਾਂਗੇ ਕਿ ਪਿਛਲੇ ਸਾਲ ਫਰਵਰੀ ਨੂੰ ਐਸ ਫਰਵਰੀ ਚ ਕਿੰਨਾ ਕਟਿਆ ਪਿਛਲੀ ਮਾਰਚ ਨੂੰ ਐਸ ਮਾਰਚ ਕਿੰਨਾ ਕਟਿਆ ਮੈਨੂੰ ਯਕੀਨ ਹੈ ਜੇ 50% ਵੀ ਆਪਾਂ ਕਰ ਲਿਆ ਕਿ 3500 ਬੰਦੇ ਦੀ ਇੱਕ ਸਾਲ ਚ ਜਾਨ ਬਚਾਤੀ ਤਾਂ ਇਤੋਂ ਵੱਡਾ ਪੁੰਨ ਵਾਲਾ ਕੰਮ ਕੋਈ ਨਹੀਂ ਹੋਊਗਾ ਤੇ ਨਾਲ ਨਾਲ ਜਿਹੜੀ ਨਾਰਮਲ ਪੁਲਿਸ ਦਾ ਉਹਦਾ ਵੀ ਥੋੜਾ ਜਿਹਾ ਬਰਡਨ ਕਟੂਗਾ ਕਿਉਂਕਿ ਹਰ ਗੱਲ ਉਹਨਾਂ ਕੋਲੇ ਆਉਂਦੀ ਹੈ ਨਹਿਰ ਚ ਲਾਸ਼ ਜਾਂਦੀ ਹੈ ਉਹ ਵੀ ਕੱਢਣੀ ਹੈ ਸੜਕ ਤੇ ਐਕਸੀਡੈਂਟ ਹੋ ਗਿਆ ਉੱਥੇ ਵੀ ਜਾਣਾ ਹੈ ਕੈਦੀਆਂ ਨੂੰ ਵੀ ਲੈ ਕੇ ਜਾਣਾ ਹੈ ਕਈ ਦਿਨਾਂ ਨੂੰ ਛੱਡ ਕੇ ਵੀ ਹੋਣਾ ਹੈ ਪੇਸ਼ੀਆਂ ਭਗਤੌਣੀਆਂ ਨੇ ਸੰਮਣ ਲੈ ਕੇ ਜਾਣੇ ਨੇ ਨੌਨ ਪੁਲਿਸਿੰਗ ਵਾਲੇ ਕੰਮ ਬਹੁਤ ਜ਼ਿਆਦਾ ਨੇ ਸੋ ਅਸੀਂ ਹੁਣ ਇੱਕ ਇੱਕ ਹੋਰ ਵੀ ਸਾਡੀ ਚੱਲ ਰਹੀ ਹੈ ਪਲਾਨਿੰਗ ਕਿ ਜਿਹੜੀਆਂ ਪੇਸ਼ੀਆਂ ਨੇ ਉਹ ਵਰਚੁਅਲ ਕਰ ਲਈਏ ਤਾਂ ਕਿ ਜਿਹੜਾਂ ਦੇ ਵਿੱਚ ਅਸੀਂ ਅਪਡੇਟ ਕਰ ਦਈਏ ਕੈਬਨ ਬਣਾ ਦਈਏ ਜਿੰਨੀਆਂ ਵੀ ਪੇਸ਼ੀਆਂ ਨੇ ਉਹ ਵਰਚੁਅਲ ਉਥੋਂ ਹਾਈ ਕੋਰਟ ਮਾਨਯੋ ਹਾਈ ਕੋਰਟ ਦੇ ਵਿੱਚ ਜਿਹੜੀ ਵੀ ਕੋਰਟ ਚੋਦੀ ਹੈ ਉੱਥੇ ਜੱਜ ਸਾਹਿਬਾਨ ਉਹਨਾਂ ਦੀ ਸੁਣ ਲੈਣ ਤਾਂ ਕਿ ਪੁਲਿਸ ਜਿਹੜੀ ਹੈ ਉਹਨੂੰ ਇਹ ਨਾ ਹੋਵੇ ਕਿ ਇਥੋਂ ਲੈ ਕੇ ਜਾਣਾ ਹੈ ਫਿਰ ਲੈ ਕੇ ਛੱਡਣਾ ਹੈ ਇਹ ਜ਼ਿੰਮੇਵਾਰੀ ਹੋ ਜਾਂਦੀ ਹੈ ਤਾਂ ਪੁਲਿਸ ਜਿਹੜੀ ਹੈ ਉਹ ਨੌਨ ਪੁਲਿਸਿੰਗ ਵਾਲੇ ਕੰਮਾਂ 'ਚ ਲੱਗ ਜਾਂਦੀ ਹੈ ਜ਼ਿਆਦਾ ਕਲੈਰੀਕਲ 'ਚ ਸੁਇਸ ਕਰਕੇ ਬਹੁਤ ਅਪਡੇਟ ਕਰਨਾ ਹੈ ਵੈਸੇ ਤਾਂ ਮੈਂ ਕਾਫੀ ਵੀਰੇ ਸੀਨੀਅਰ ਬੈਠੇ ਨੇ ਜਿਹੜੇ ਮੇਰੇ ਸ਼ੋਹਾਂ ਦੇ ਵਿੱਚ ਚੀਫ ਗੈਸਟ ਵੀ ਹੁੰਦੇ ਸੀ ਤੌਰ 'ਤੇ ਐਸਐਸਪੀ ਉਹ ਇਹ ਸਾਰੀਆਂ ਵਰਦੀਆਂ ਮੈਂ ਵੀ ਪਾਈਆਂ ਹੋਈਆਂ ਨੇ ਪਰ ਉਹ ਜੁਗਨੂ ਜੀ ਭਾਈ ਹੋਈਆਂ ਬਸ ਸਾਰੀਆਂ ਪ੍ਰੋਪਰ ਸਟਾਰ ਕਦੇ ਵੀ ਅਸੀਂ ਵਰਦੀ ਦੇ ਮਾਮਲੇ 'ਚ ਨਹੀਂ ਉਹ ਕਰਦੇ ਸੀ ਕਿ ਕੋਈ ਸਟਾਰ ਜਾਂ ਜੋ ਵੀ ਪ੍ਰੋਟੋਕਾਲ ਹੈ ਉਹ ਵਰਦੀ ਨਹੀਂ ਅਸੀਂ ਘੱਟ ਪਾਉਂਦੇ ਸੀ ਜਿਹੜੀ ਹੌਲਦਾਰ ਵਾਲੀ ਪੱਗ ਹੈ ਸਾਨੂੰ ਪਤਾ ਹੈ ਕਿ ਹਰ ਹਰ ਲੜ ਦੇ ਵਿੱਚ ਅਖਬਾਰ ਦਾ ਉਹ ਫੋਲਡ ਕਰਕੇ ਅਖਬਾਰ ਪੈਂਦਾ ਉਹ ਚ ਸਪੈਸ਼ਲੀ ਮਹਾਲੀ ਤੋਂ ਦੋ ਬੰਦੇ ਹੈ ਜਿਹਨੇ ਜਿਹੜੇ ਪੱਗ ਬੰਦੇ ਉਹਨਾਂ ਤੋਂ ਬਣਾ ਕੇ ਲਿਆਉਂਦੇ ਹੁੰਦੇ ਸੀ ਅਸੀਂ ਚੱਲਣ ਵਾਲੀ ਜਿਹੜੀ ਪੱਤ ਹੁੰਦੀ ਆ ਹੌਲਰ ਦੀ ਤੇ ਉਹਨੂੰ ਜਦੋਂ ਵਿਦੇਸ਼ਾਂ ਚ ਲੈ ਕੇ ਜਾਣਾ ਤਾਂ ਉਹਦੇ ਵਿੱਚ ਕੱਪੜਾ ਪਾ ਕੇ ਰੱਖਣਾ ਔਰ ਉਹਨੂੰ ਅਸੀਂ ਹੈਂਡ ਬੈਗ ਚ ਰੱਖਦੇ ਸੀ ਕਿਉਂਕਿ ਇੱਕ ਮਰੀਟ ਐਕਿੰਗ ਨਹੀਂ ਮੰਨੀ ਜਾਣੀ ਦੁਬਾਰਾ ਫਿਰ ਉੱਥੋਂ ਸੋ ਇਸ ਕਰਕੇ ਮੈਂ ਤਾਂ ਬਹੁਤ سارے ਸਟਾਇਰ ਪੁਲਿਸ ਦੇ ਕਰਦਾ ਰਿਹਾ ਕਿ ਪੰਜਾਬ ਪੁਲਿਸ ਦੁਨੀਆ ਦੀ ਪਹਿਲੀ ਪੁਲਿਸ ਹੈ ਇਕਲੌਤੀ ਪੁਲਿਸ ਹੈ ਜਿਹੜੀ ਨਹਿਰ ਚ ਨਹਾਉਂਦੇ ਬੰਦੇ ਨੂੰ ਵੀ ਕਹਿੰਦੀ ਆ ਉਹ ਭਈਆ ਬਾਹਰ ਨਿਕਲ ਕੇ ਕੱਪੜੇ ਪਾਓ ਤੇਰੀ ਤਲਾਸ਼ੀ ਲੈਣੀ ਹੈ ਵੀ ਕੱਪੜੇ ਤਾਂ ਬਾਹਰ ਪਿਆ ਜੀ ਤਲਾਸ਼ੀ ਉੱਥੇ ਲੈ ਲਓ ਵਾ ਨਿਕਲ ਕੇ ਕੱਪੜੇ ਵਾ ਫਿਰ ਤਰਾਸ਼ੀ ਲਵਾਂਗੇ ਸੋ ਮਿਲਦਾ ਵੀ ਸਾਨੂੰ ਸਮਾਨ ਉਨਾ ਚਿਰ ਹੁੰਦਾ ਸੀ ਨਾਲੇ ਆਪ ਹੀ ਦੱਦੇ ਹੁੰਦੇ ਸੀ ਇਦਾਂ ਵੀ ਇਦਾਂ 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 ਖੈਰ ਹਸਣ ਖੇਡਣ ਮਨ ਕਾ ਚਾਹੋ ਖੁਸ਼ ਵੀ ਰਹਿਣਾ ਚਾਹੀਦਾ ਔਰ ਜੌਬ ਵੀ ਜੇ ਹੱਸਦੇ ਹੱਸਦੇ ਕਰੀਏ ਹਸਤੇ ਹਸਤੇ ਕੱਟ ਜਾਏ ਰਸਤੇ ਤਾਂ ਇਹਦੇ ਵਰਗੀ ਕੋਈ ਰੀਸ ਨਹੀਂ ਪੰਜਾਬ ਬਹੁਤ ਉਪਜਾਊ ਮਿਹਨਤੀ ਲੋਕਾਂ ਦੀ ਧਰਤੀ ਹੈ ਔਰ ਗੁਰੂਆਂ ਦਾ ਅਸ਼ੀਰਵਾਦ ਹੈ ਔਰ ਮੈਨੂੰ ਉਮੀਦ ਹੈ ਕਿ ਜਦੋਂ ਇਤਿਹਾਸ ਦੇ ਵਿੱਚ ਲਿਖਿਆ ਜਾਊ ਕਿ ਜਦੋਂ ਪੰਜਾਬ ਦੁਬਾਰਾ ਰੰਗਲਾ ਪੰਜਾਬ ਬਣਿਆ ਸੀ ਤਾਂ ਉਦੋਂ ਕਿਹੜੇ ਕਿਹੜੇ ਅਫਸਰ ਸੀ ਕਿਹੜੇ ਕਿਹੜੀ ਜੌਬ ਤੇ ਸੀ ਉਦੋਂ ਤੁਹਾਡਾ ਨਾਮ ਵੀ ਹਿਸਟਰੀ ਦੇ ਵਿੱਚ ਲਿਖਿਆ ਜਾਊਗਾ ਕਿ ਇਹ ਨਾ ਇਹ ਉਹਨਾਂ ਦੀ ਬੈਕਅੱਪ ਟੀਮ ਸੀ ਇਹ ਜਿਹੜੀ ਪੰਜਾਬ ਦੇ ਬੂਟੇ ਨੂੰ ਜੜਾਂ ਨੂੰ ਜਿਹੜਾ ਮਿੱਟੀ ਲੱਗਦੀ ਹੈ ਨਾ ਉਹ ਤੁਸੀਂ ਮਿੱਟੀ ਹੋ ਕਿ ਉਹਨਾਂ ਜੜਾਂ ਨੂੰ ਮਜ਼ਬੂਤ ਕਰਨਾ ਸੋ ਮੈਨੂੰ ਬਹੁਤ ਉਮੀਦ ਹੈ ਕਿ ਤੁਸੀਂ ਅੱਜ ਇੱਥੇ ਆਇਓ ਔਰ ਇੱਥੋਂ ਬਹੁਤ ਕੁਝ ਲੈ ਕੇ ਜਾਓਗੇ ਤੇ ਨਾਲ-ਨਾਲ ਮੈਨੂੰ ਜੀ ਸਾਹਿਬ ਨੇ ਦੱਸਿਆ ਕਿ ਦਰਪਨ ਹੋਰਾਂ ਦਾ ਵੀ ਸਟਾਰ ਵੱਧ ਗਿਆ ਇੱਕ ਇਹਨਾਂ ਨੂੰ ਵੀ ਵਧਾਈਆਂ ਤੁਹਾਨੂੰ ਬਹੁਤ-ਬਹੁਤ ਔਰ ਬਹੁਤ ਅੱਛੇ ਸਾਡੇ ਕੋਲੇ ਪੁਲਿਸ ਦੇ ਵਿੱਚ ਬਹੁਤ ਟੈਲੈਂਟ ਪਿਆ ਹੈ ਸਾਡੇ ਕੋਲੇ ਸਟੇਜ ਨੂੰ ਸੰਭਾਲਣ ਤੋਂ ਲੈ ਕੇ ਕਲਾ ਦੇ ਖੇਤਰ ਦੇ ਵੀ ਬਹੁਤ ਵੱਡੇ-ਵੱਡੇ ਸtare ਪਹਿਲਾਂ ਪੰਜਾਬ ਪੁਲਿਸ ਦੇ ਵਿੱਚ ਰਹੇ ਆ ਸੋ ਮੈਨੂੰ ਇਸ ਗੱਲ ਦੀ ਖਾਸ ਤੌਰ ਤੇ ਖੁਸ਼ੀ ਹੈ ਕਿ ਮੁੰਡੇ ਕੁੜੀਆਂ ਇੱਥੇ ਮਿਹਨਤ ਕਰਕੇ ਨੌਕਰੀਆਂ ਲੈ ਰਹੇ ਨੇ ਬਾਹਰਲੇ ਮੁਲਕਾਂ ਵਾਲਾ ਕੰਮ ਜਿਹੜਾ ਬਹੁਤ ਘਟ ਗਿਆ ਹੁਣ ਉੱਥੇ ਕੀ ਕਰੀਏ ਉੱਥੇ ਕਰੋਗੇ ਕੀ ਜਾ ਕੇ ਜੀ ਬਰਫਾਂ ਪੈਂਦੀਆਂ ਨਾ ਭਾਸ਼ਾ ਆਪਣੀ ਹੈ ਨਾ ਕਲਚਰ ਆਪਣਾ ਹੈ ਨਾ ਉੱਥੇ ਕੋਈ ਰਹਿਣ ਸਹਿਣ ਦਾ ਮਾਹੌਲ ਆਪਣਾ ਹੈ ਇੱਥੇ ਹੀ ਰਹੀਏ ਇੱਥੇ ਆਪਣੇ ਪਰਿਵਾਰਾਂ ਚ ਜਾਈਏ ਸ਼ਾਮ ਨੂੰ ਰਿਸ਼ਤੇਦਾਰਾਂ ਚ ਜਾਈਏ ਵਹਾਂ ਸ਼ਾਦੀਆਂ ਚ ਦੀਵਾਲੀਆਂ ਲੋੜੀਆਂ ਵਿੱਚ ਸ਼ਾਮਲ ਹੋਈਏ ਇਹਦੇ ਵਰਗਾ ਦੇਸ਼ ਨਹੀਂ ਹੈਗਾ ਤੋਂ ਇਸੇ ਕਰਕੇ ਕਿਹਾ ਕਿ ਪੰਜਾਬ ਜਿਹੜਾ ਉਹ ਉਹਦੇ ਉਹਦੇ ਵਰਗਾ ਕੋਈ ਦੇਸ਼ ਨਹੀਂ ਮੰਨਿਆ ਗਿਆ ਕਿਉਂਕਿ ਉਹ ਪਜਾਉਂ ਧਰਤੀ ਹੈ ਇੱਕ ਮਿਹਨਤੀ ਲੋਕ ਹੈ ਔਰ ਗੁਰੂਆਂ ਦੀ ਸ਼ਹੀਦਾਂ ਦੀ ਜਿਹੜੀ ਹੈ ਉਹ ਚਰਨ ਸ਼ੋਪਾ ਪ੍ਰਾਪਤ ਧਰਤੀ ਹੈ ਮੈਨੂੰ ਨਹੀਂ ਲੱਗਦਾ ਕੋਈ ਪਿੰਡ ਹੈ ਜਿੱਥੇ ਕੋਈ ਸ਼ਹੀਦ ਦਾ ਗੇਟ ਨਾ ਬਣਿਆ ਹੋਵੇ ਜਾਂ ਕੋਈ ਸ਼ਹੀਦ ਦਾ ਬੁੱਤ ਨਾ ਲੱਗਿਆ ਹੋਵੇ ਭਾਵੇਂ ਕਾਰਗਿਲ ਦਾ ਹੋਵੇ ਭਾਵੇਂ ਆਜ਼ਾਦੀ ਵੇਲੇ ਦਾ ਹੋਵੇ ਭਾਵੇਂ ਗਦਰੀ ਬਾਬਿਆਂ ਦਾ ਹੋਵੇ ਉਹ ਕਿਤੇ ਨਾ ਕਿਤੇ ਅਸੀਂ ਤਾਂ ਦੇਸ਼ ਲਈ ਹਮੇਸ਼ਾ ਖੜਦੇ ਆ ਤੇ ਅੱਜ ਵੀ ਸਾਡੇ ਚਾਰ ਜਵਾਨ ਡਿਊਟੀ ਦੌਰਾਨ ਉਹਨਾਂ ਦਾ ਸ਼ਹਾਦਤ ਹੋਈ ਹੈ ਔਰ ਇੱਕ ਐਸੀ ਐਚ ਡੀ ਐਫ ਸਿਨਰ ਜਿਤੋਂ ਬੈਂ ਜਾਂਦੀ ਹੈ ਸੈਲਰੀ ਜਾਂਦੀ ਹੈ ਨਾ ਉਹਨਾਂ ਨਾਲ ਵੀ ਇੱਕ ਐਗਰੀਮੈਂਟ ਕੀਤਾ ਹੋਇਆ 1 ਕਰੋੜ ਰੁਪਈਆ ਕਿਸੇ ਜਵਾਨ ਦੀ ਸ਼ਹਾਦਤ ਤੇ ਜੋ ਦਿਨਾਂ 1 ਕਰੋੜ ਰੁਪਇਆ HDFC ਵੱਲੋਂ ਤੇ 1 ਕਰੋੜ ਰੁਪਇਆ ਪੰਜਾਬ ਸਰਕਾਰ ਵੱਲੋਂ 2 ਕਰੋੜ ਰੁਪਇਆ ਪਰਿਵਾਰ ਨੂੰ ਉਹਦੀ ਕੋਈ ਜਾਣ ਦੀ ਕੀਮਤ ਨਹੀਂ ਹੈਗੀ ਪਰ 2 ਕਰੋੜ ਰੁਪਏ ਕਬੀਲਦਾਰੀ ਚੱਲਦੀ ਰਹਿੰਦੀ ਹੈ ਬੱਚੇ ਪੜਾ ਲੈਣਗੇ ਅੱਗੇ ਕੋਈ ਦੁੱਖ ਨਹੀਂ ਹੋਊਗਾ ਅੱਗੇ ਔਰ ਨਾਲ ਨਾਲ ਪਰਿਵਾਰ ਨੂੰ ਸੰਭਾਲਾਂਗੇ ਜੇ ਉਸ ਪਰਵਾਰ ਨੂੰ ਅਸੀਂ ਨਹੀਂ ਸੰਭਾਲਾਂਗੇ ਫੌਜੀ ਦੇ ਪਰਿਵਾਰ ਨੂੰ ਤੇ ਪੁਲਿਸ ਵਾਲੇ ਦੇ ਪਰਿਵਾਰ ਨੂੰ ਤਾਂ ਫਿਰ ਜਦੋਂ ਲੋਕ ਦੇਖਣਗੇ ਉਹਨਾਂ ਪਰਿਵਾਰਾਂ ਦਾ ਹਾਲ ਫਿਰ ਦੁਬਾਰਾ ਕੋਈ ਪੁਲਿਸ ਜਾਂ ਫੌਜ ਚ ਭਰਤੀ ਹੋਣ ਦੀ ਹਿੰਮਤ ਨਹੀਂ ਕਰਦਾ ਕਿ ਉਹਨਾਂ ਦਾ ਪਰਿਵਾਰ ਤਾਂ ਰੁਲ ਗਿਆ ਯਾਰ ਆਪਾਂ ਕੀ ਕਰਾਂਗੇ ਜੇ ਉਸ ਪਰਿਵਾਰ ਨੂੰ ਮਾਨ ਸਤਕਾਰ ਬਣਦਾ ਮਿਲੇ ਕਿ ਫੇਰ ਉਹ ਮੁੰਡੇ ਉੱਥੋਂ ਦੇ ਵੀ ਕਹਿਣਗੇ ਕਹਿੰਦੇ ਜੇ ਕੋਈ ਹੈ ਹੈਗਾ ਆਪਣਾ ਆਪਣੇ ਮੰਗਰੋਂ ਆਪਣੇ ਪਰਿਵਾਰਾਂ ਨੂੰ ਸੰਭਾਲਣ ਵਾਲਾ ਹੈਗਾ ਸੋ ਬਾਕੀ ਦੇਸ਼ ਭਗਤ ਦਾ ਜਜ਼ਬਾ ਤਾਂ ਸਾਡੇ ਚ ਪਹਿਲਾਂ ਹੀ ਹੈਗਾ ਭਗਤ ਸਿੰਘ ਹੋਰਾਂ ਨੇ ਲਿਖਿਆ ਸੀ ਕਿ ਇਸ਼ਕ ਕਰਨਾ ਸਭ ਦਾ ਪੈਦਾਸ਼ੀ ਹੱਕ ਹੈ ਇਸ਼ਕ ਕਰਨਾ ਸਭ ਦਾ ਪੈਦਾਸ਼ੀ ਹੱਕ ਹੈ ਕਿਉਂ ਨਾ ਇਸ ਵਾਰ ਵਤਨ ਦੀ ਸਰਜ਼ਮੀਂ ਨੂੰ ਮਹਿਬੂਬ ਬਣਾ ਲਿਆ ਜਾਏ ਸੋ ਜਿਹੜੇ ਧਰਤੀ ਨੂੰ ਮਹਿਬੂਬਾ ਬਣਾਉਣ ਵਾਲੇ ਲੋਕ ਨੇ ਜਿਹੜੇ ਉਹ ਸਾਡੇ ਵਾਰਿਸ ਨੇ ਉਹਨਾਂ ਤੋਂ ਅਸ਼ੀਰਵਾਦ ਲੈ ਕੇ ਆਪਾਂ ਕੰਮ ਕਰਦੇ ਆਂ ਸੋ ਮੈਂ ਬਹੁਤ-ਬਹੁਤ ਤੁਹਾਡਾ ਇੱਕ ਵਾਰੀ ਫੇਰ ਧੰਨਵਾਦ ਕਰਦਾ ਔਰ ਨਾਲ ਇੱਕ ਛੋਟੀ ਜੀ ਗੱਲ ਨਾਲ ਦੀ ਨਾਲ ਮੈਂ ਕਹਿਣੀ ਹੈ ਕਿ ਜਿਸ ਤਰ੍ਹਾਂ ਮੈਂ ਕਿਹਾ ਕਿ ਅਹੁਦੇ ਦੀ ਇੱਜ਼ਤ ਵਧਾਉਣੀ ਹੈ ਨਾਲ-ਨਾਲ ਕੌਨਫੀਡੈਂਸ ਇਹ ਰੱਖਣਾ ਹੈ ਕਿ ਮੈਂ ਵੀ ਇਸ ਪਾਕ ਪਰਿਵਾਰ ਦਾ ਹਿੱਸਾ ਕੋਈ ਸ਼ਿਕਵਾ ਸ਼ਿਕਾਇਤ ਸੁਝਾ ਆਪਣੇ ਸੀਨੀਅਰ ਤੱਕ ਪਹੁੰਚਾਓ ਸੀਨੀਅਰਸ ਮੇਰੇ ਤੱਕ ਪਹੁੰਚਾਉਣਗੇ ਕਮਿਊਨੀਕੇਸ਼ਨ ਗੈਪ ਨਹੀਂ ਆਉਣਾ ਚਾਹੀਦਾ ਤੁਸੀਂ ਕੁਝ ਕਹੀਗੇ ਉਹ ਕੁਝ ਕਹੀਗੇ ਮੈਨੂੰ ਕੁਝ ਪਤਾ ਹੋਰ ਪਤਾ ਲੱਗਿਆ ਫਿਰ ਉਹ ਮਸਲੇ ਬਣ ਜਾਂਦੇ ਆ ਇਸ ਤੋਂ ਪਹਿਲਾਂ ਕਿ ਕੋਈ ਕੋਈ ਕਮਿਊਨੀਕੇਸ਼ਨ ਗੈਪ ਜਾਂ ਛੋਟਾ ਜਿਹਾ ਕੋਈ ਕੋਈ ਛੋਟੀ ਜੀ ਕੋਈ ਨਿੱਜੀ ਦਿੱਕਤ ਮਸਲਾ ਬਣੇ ਉਹ ਤੋਂ ਪਹਿਲਾਂ ਆਪਾਂ ਸਾਰੇ ਉਹਨੂੰ ਸੁਲਝਾ ਸਕਦੇ ਹਾਂ ਮੰਨਿਆ ਕਿ 1 ਰੁਪਇਆ ਲੱਖ ਦੇ ਬਰਾਬਰ ਨਹੀਂ ਬੈਂਦਾ ਆਪਣੇ ਆਪ ਨੂੰ ਸਮਝਣਾ ਕੁਛ ਕਿ ਮੈਂ ਵੀ ਹਾਂ ਮੰਨਿਆ ਕਿ 1 ਰੁਪਇਆ ਲੱਖ ਦੇ ਬਰਾਬਰ ਨਹੀਂ ਬੈਂਦਾ ਪਰ ਮਾਫ ਕਰਨਾ ਜੇ ਲੱਖ ਚੋਂ ਰੁਪਇਆ ਕੱਢਦੀ ਉਹ ਵੀ ਲੱਖ ਨਹੀਂ ਰਹਿੰਦਾ ਸੋ ਇਸ ਕਰਕੇ 1 ਰੁਪਇਆ ਦੀ ਵੀ ਵੈਲਿਊ ਹੈ ਤੁਸੀਂ ਆਪਣੇ ਆਪ ਨੂੰ 1 ਰੁਪਇਆ ਮੰਨੋਗੇ ਤਾਂ ਵੀ ਲੱਖ ਜਿਹੜਾ ਉਹ 1 ਰੁਪਈਏ ਬਿਨਾ ਪੂਰਾ ਨਹੀਂ ਹੋ ਸਕਦਾ 99900 99 ਬਣ ਜਾਂਦੇ ਜੀ 1 ਰੁਪਈਆ ਕੱਢ ਦਈਏ ਸੋ ਮੈਨੂੰ ਉਮੀਦ ਹੈ ਕਿ ਤੁਸੀਂ ਪੰਜਾਬ ਸਰਕਾਰ ਲਈ ਪੰਜਾਬ ਦੇ 3 ਕਰੋੜ ਲੋਕਾਂ ਲਈ 3.5 ਕਰੋੜ ਲੋਕਾਂ ਲਈ ਔਰ ਪੰਜਾਬ ਪੁਲਿਸਰੀ ਮੋਤੀ ਬਣ ਕੇ ਹੀਰੇ ਬਣ ਕੇ ਤੁਸੀਂ ਚਮਕੋਗੇ ਬਹੁਤ-ਬਹੁਤ ਧੰਨਵਾਦ ਬਹੁਤ-ਬਹੁਤ ਮਿਹਰਬਾਨੀ ਸਾਰਿਆਂ ਦਾ ਸਤਿਕਾਰ ਧੰਨਵਾਦ ਬਹੁਤ-ਬਹੁਤ ਧੰਨਵਾਦ ਸੋ ਹੁਣ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਦੀ ਹਾਂ ਕਿ ਉਹ ਨਵੇਂ ਵਰਤਿਆ ਨੂੰ ਨਿਯੁਕਤੀ ਪੱਤਰ ਵੰਡਣ ਅਤੇ ਉਹਨਾਂ ਨੂੰ ਆਪਣਾ ਆਸ਼ੀਰਵਾਦ ਦੇਣ सब तो पहला पंजाब पुलिस तो जसप्रीत कौर <स्थाथ> कुलदीप सिंह <स्थाथ> हर्षदीप कौर <स्थाथ> वरिंदर सिंह ਗੁਰਪ੍ਰੀਤ ਕੌਰ ਜਸਪਾਲ ਸਿੰਘ ਰੁਪਿੰਦਰ ਕੌਰ ਅਮਰੀਕ ਸਿੰਘ संजोग गुलाम अली बीरपाल कौर अपराजित थापड़ कुलजीत कौर ਅਤੇ ਅਭਿਨਵ ਸ਼ਰਮ ਮੈਂ ਹੁਣ ਅਮਿਤ ਤਲਵਾਰ ਸਰ హెచ్ਓਡੀ ਵਾਟਰ ਐਂਡ ਸੈਨੀਟੇਸ਼ਨ ਡਿਪਾਰਟਮੈਂਟ ਨੂੰ ਬੇਨਤੀ ਕਰਦੀ ਹਾਂ ਕਿ ਉਹ ਮੰਚ ਤੇ ਆਉਣ ਵਾਟਰ ਸਪਲਾਈ ਐਂਡ ਸੈਨੀਟੇਸ਼ਨ ਡਿਪਾਰਟਮੈਂਟ ਤੋਂ ਨਵ ਨਿਯੁਕਤ ਦਪਿੰਦਰ ਸਿੰਘ आग्ञापाल सिंह स्पोर्ट्स डिपार्टमेंट तो लवप्रीत सिंह एग्रीकल्चर डिपार्टमेंट तो संदीप सिंह धनबाद सर ਮਹਾਨਯੋਗ ਡੀਜੀਪੀ ਸਾਹਿਬ ਨੂੰ ਬੇਨਤੀ ਕਰਦੀ ਹਾਂ ਕਿ ਉਹ ਮਾਨਯੋਗ ਸੀਐਮ ਸਾਹਿਬ ਨੂੰ ਇੱਕ ਯਾਦਗਾਰੀ ਮੋਮੈਂਟੋ ਪੇਸ਼ ਕਰਨ। ਸਾਡੀ ਨੌਜਵਾਨਾਂ ਨੂੰ ਇੱਕ ਖੁਸ਼ਾਲ ਸੇਵਾ ਲਈ ਉਤਸ਼ਾਹਿਤ ਕਰਨ ਲਈ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਸਿਮ ਸਾਹਿਬ ਨੂੰ ਬੇਨਤੀ ਕਰਨੀ ਸੀਗੀ ਸਰ ਦਰਪਨ ਦਾ ਮਨੋਬਲ ਬਤਾਓ ਸਿਪਿੰਗ ਸਰ ਵੀ ਨਹੀਂ ਕਰਕੇ ਸਰ ਆਓ ਜੀ Thank <sweak> you.